ਦਿੱਲੀ ਤੋਂ ਇੱਕ ਵੱਡੀ ਖਬਰ ਆ ਰਹੀ ਹੈ, ਜੋ ਹੁਣ ਹਰ ਥਾਂ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਸੁਪਰੀਮ ਕੋਰਟ ਨੇ ਹੁਕਮ ਦਿੱਤਾ ਕਿ ਅਗਲੇ ਅੱਠ ਹਫ਼ਤਿਆਂ ਵਿੱਚ ਦਿੱਲੀ ਐਨਸੀਆਰ ਦੇ ਸਾਰੇ ਆਵਾਰਾ ਕੁੱਤੇ ਸੜਕਾਂ ਤੋਂ ਹਟਾ ਕੇ shelters ਵਿੱਚ ਪਾਏ ਜਾਣ। ਆਹ ਹੁਕਮ ਉਸ ਖਬਰ ਤੇ ਆਧਾਰਿਤ ਹੈ ਜਿਸ ਵਿੱਚ ਦੱਸਿਆ ਗਿਆ ਕਿ ਸਿਰਫ ਛੇ ਮਹੀਨਿਆਂ ਵਿੱਚ ਪੈਂਤੀ ਹਜ਼ਾਰ ਤੋਂ ਵੱਧ ਕੁੱਤਾ ਕੱਟਣ ਦੇ ਕੇਸ ਆਏ ਤੇ ਉਣੰਜਾ ਰੇਬੀਜ਼ ਕੇਸ ਹੋਏ। ਹਰ ਰੋਜ਼ ਲਗਭਗ ਦੋ ਹਜ਼ਾਰ ਲੋਕ ਕੁੱਤਿਆਂ ਵੱਲੋਂ ਕੱਟੇ ਜਾਂਦੇ ਹਨ। W H O ਦਾ ਕਹਿਣਾ ਹੈ ਕਿ ਭਾਰਤ ਵਿੱਚ ਹਰ ਸਾਲ ਲਗਭਗ ਸਤਵੰਜਾ ਸੌ ਲੋਕ ਰੇਬੀਜ਼ ਨਾਲ ਮਰਦੇ ਨੇ। ਫੈਸਲੇ ਦੇ ਬਾਅਦ ਕਈ R W As ਨੇ ਅਤੇ ਨੇਤਾਵਾਂ ਨੇ ਇਹਦਾ ਸਵਾਗਤ ਕੀਤਾ ਤੇ ਇਸ ਨੂੰ ਹਿਸਟੋਰਿਕ ਦੱਸਿਆ, ਪਰ ਇੱਥੇ ਵੀ ਵਿਵਾਦ ਸ਼ੁਰੂ ਹੋ ਗਿਆ ਹੈ। PETA India ਅਤੇ F I A P O ਵਰਗੀਆਂ ਐਨੀਮਲ ਵੈਲਫੇਅਰ ਆਰਗੇਨਾਈਜੇਸ਼ਨ ਕਹਿੰਦੀਆਂ ਨੇ ਕਿ ਦਿੱਲੀ ਵਿੱਚ ਲਗਭਗ ਦਸ ਲੱਖ ਆਵਾਰਾ ਕੁੱਤੇ ਹਨ। ਸਾਰਿਆਂ ਲਈ shelters ਬਣਾਉਣਾ ਨਾ ਸਿਰਫ ਮਹਿੰਗਾ ਹੈ, ਬਲਕਿ ਅਸੰਭਵ ਕੰਮ ਲੱਗਦਾ ਹੈ। ਆਹ ਹੁਕਮ W H O, World Organization for Animal Health ਅਤੇ ਐਨੀਮਲ ਬਰਥ ਕੰਟਰੋਲ ਰੂਲ ਦੋ ਹਜ਼ਾਰ ਤੇਈ ਦੇ ਵਿਰੁੱਧ ਹੈ, ਜਿਨ੍ਹਾਂ ਵਿੱਚ ਲਿਖਿਆ ਹੈ ਕਿ ਸਟੈਰਲਾਈਜ਼ਡ ਅਤੇ ਵੈਕਸੀਨੇਟਿਡ ਆਵਾਰਾ ਕੁੱਤਿਆਂ ਨੂੰ ਉਹਨਾਂ ਦੇ ਵਾਪਸੀ ਇਲਾਕੇ ਵਿੱਚ ਹੀ ਛੱਡਿਆ ਜਾਣਾ ਚਾਹੀਦਾ। ਵਿਰੋਧ ਸਿਰਫ ਬਿਆਨਾਂ ਤੱਕ ਹੀ ਸੀਮਿਤ ਨਹੀਂ ਰਿਹਾ। ਸੋਮਵਾਰ ਰਾਤ ਇੰਡੀਆ ਗੇਟ ਤੇ ਐਨੀਮਲ ਲਵਰਸ ਅਤੇ ਐਕਟਿਵਿਸਟਸ ਨੇ ਸੁਪਰੀਮ ਕੋਰਟ ਦੇ ਹੁਕਮ ਦੇ ਖਿਲਾਫ ਧਰਨਾ ਦਿੱਤਾ। ਦਿੱਲੀ ਪੁਲਿਸ ਨੇ ਉਹਨਾਂ ਨੂੰ ਤੁਰੰਤ ਹਟਾ ਦਿੱਤਾ ਤੇ ਕੁਝ ਨੂੰ ਗ੍ਰਿਫਤਾਰ ਵੀ ਕੀਤਾ। ਹਿੰਦੁਸਤਾਨ ਟਾਈਮਸ ਮੁਤਾਬਕ ਦਿੱਲੀ ਕੋਲ ਕੋਈ ਪਰਮਾਨੈਂਟ ਡੌਗ ਸ਼ੈਲਟਰ ਹੈ ਨਹੀਂ। M C D ਦੇ B A B C centre ਸਿਰਫ ਦਸ ਦਿਨ ਸਰਜਰੀ ਬਾਅਦ ਕੁੱਤਿਆਂ ਨੂੰ ਰੱਖਦੇ ਹਨ, ਫਿਰ ਉਹਨਾਂ ਨੂੰ ਵਾਪਸ ਉਹਨਾਂ ਦੇ ਇਲਾਕੇ ਵਿੱਚ ਛੱਡ ਆਉਂਦੇ ਨੇ। ਜੇ ਇਹ ਸਾਰੇ ਪਰਮਾਨੈਂਟ shelters ਵਿੱਚ ਵੀ ਬਦਲ ਦਿੱਤੇ ਜਾਣ ਤਾਂ ਵੀ ਕੈਪੈਸਿਟੀ ਸਿਰਫ ਪੈਂਤੀ ਸੌ ਤੋਂ ਚਾਰ ਹਜ਼ਾਰ ਦੀ ਹੋਵੇਗੀ, ਯਾਨੀ ਕਿ ਬਾਕੀ ਦੇ ਛਿਆਨਵੇਂ ਪਰਸੈਂਟ ਆਵਾਰਾ ਕੁੱਤਿਆਂ ਲਈ ਕੋਈ ਥਾਂ ਨਹੀਂ ਹੈਗੀ ਹੈ। ਆਖਰੀ ਡੌਗ ਸੈਂਸਸ ਦੋ ਹਜ਼ਾਰ ਨੌਂ ਵਿੱਚ ਹੋਇਆ ਸੀਗਾ, ਉਸ ਵੇਲੇ ਗਿਣਤੀ ਆਈ ਸੀਗੀ ਪੰਜ ਦਸ਼ਮਲਵ ਛੇ ਲੱਖ। ਦੋ ਹਜ਼ਾਰ ਉੱਨੀ ਵਿੱਚ ਅਸੈਂਬਲੀ ਸਬ ਕਮੇਟੀ ਨੇ ਅੱਠ ਲੱਖ ਦੱਸੀ ਤੇ ਹੁਣ ਅੰਦਾਜ਼ਾ ਹੈਗਾ ਦਸ ਲੱਖ ਦਾ, ਪਰ ਕੋਈ ਵੀ ਫਾਰਮਲ ਸਰਵੇ ਨਹੀਂ ਹੈਗਾ ਜਿਹਤੋਂ ਸਹੀ ਡੇਟਾ ਕੱਢਿਆ ਜਾ ਸਕੇ। ਉੱਪਰੋਂ ਫੀਡਿੰਗ ਦਾ ਖਰਚਾ ਵੀ ਹੈਗਾ, ਚਾਲੀ ਰੁਪਏ ਪ੍ਰਤੀ ਕੁੱਤਾ ਪ੍ਰਤੀ ਦਿਨ, ਲਗਭਗ ਤਿੰਨ ਕਰੋੜ ਰੁਪਏ ਹਰ ਦਿਨ, ਸਾਲ ਦਾ ਇੱਕ ਹਜ਼ਾਰ ਕਰੋੜ ਤੋਂ ਵੱਧ। ਇਸ ਵਿੱਚ ਸੈਲਰੀਜ਼, ਟਰਾਂਸਪੋਰਟ, ਮੈਡੀਕਲ ਕੇਅਰ ਜਾਂ ਕੰਸਟਰਕਸ਼ਨ ਸ਼ਾਮਲ ਨਹੀਂ ਹੈ। ਮੇਨਕਾ ਗਾਂਧੀ ਜੀ ਦਾ ਕਹਿਣਾ ਹੈ ਕਿ ਇਸ ਲਈ ਘੱਟੋ ਘੱਟ ਇੱਕ ਹਜ਼ਾਰ ਤੋਂ ਦੋ ਹਜ਼ਾਰ ਸੈਂਟਰ ਚਾਹੀਦੇ ਹੋਣਗੇ, ਜਿਨ੍ਹਾਂ ਦੀ ਕੰਸਟਰਕਸ਼ਨ ਕਾਸਟ ਵੀ ਚਾਰ ਪੰਜ ਕਰੋੜ ਪ੍ਰਤੀ ਸੈਂਟਰ ਹੋਏਗੀ, ਯਾਨੀ ਕੁੱਲ ਖਰਚਾ ਲਗਭਗ ਦਸ ਹਜ਼ਾਰ ਕਰੋੜ ਤੱਕ ਜਾ ਸਕਦਾ ਹੈ, ਜੋ ਕਿ ਪੈਸਾ ਦਿੱਲੀ ਗਵਰਨਮੈਂਟ ਕੋਲ ਹੈਗਾ ਹੀ ਨਹੀਂ। ਤੁਹਾਨੂੰ ਕੀ ਲੱਗਦਾ ਹੈ ਕਿ ਅੱਠ ਹਫ਼ਤਿਆਂ ਵਿੱਚ ਆ ਹੋ ਸਕੇਗਾ ਜਾਂ ਆਹ ਫੈਸਲਾ ਚੰਗੀਆਂ ਨੀਤੀਆਂ ਦੇ ਬਾਵਜੂਦ ਦਿੱਲੀ ਵਿੱਚ ਇੱਕ ਹੋਰ ਵੱਡਾ ਹੰਗਾਮਾ ਬਣੇਗਾ? ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ।